ਪੰਜਾਬੀ ਭਾਸ਼ਾ ਦਾ ਵਿਸ਼ਵ ਪੱਧਰ ਉੱਤੇ ਪ੍ਰਚਾਰ ਅਤੇ ਪ੍ਰਸਾਰ ਕਰਨ ਦੇ ਲਈ ਸੁਖੀ ਬਾਠ ਦੇ ਵੱਲੋਂ ਅਹਿਮ ਭੂਮਿਕਾ ਨਿਭਾਈ ਜਾ ਰਹੀ ਹੈ ਅਤੇ ਪੰਜਾਬੀ ਮਾਂ ਬੋਲੀ ਨੂੰ ਖੇਤਰੀ ਇਲਾਕਿਆਂ ਦੇ ਵਿੱਚ ਵੀ ਹੋਰ ਮਜ਼ਬੂਤ ਕੀਤਾ ਜਾ ਰਿਹਾ ਹੈ। ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵੀ ਪੰਜਾਬੀ ਮਾਂ ਬੋਲੀ ਦੀ ਚੜ੍ਹਦੀ ਕਲਾ ਦੇ ਲਈ ਅਹਿਮ ਕਦਮ ਚੁੱਕੇ ਜਾ ਰਹੇ ਨੇ, ਜਿਸ ਦੇ ਚਲਦਿਆਂ ਸੁਖੀ ਬਾਠ ਦੇ ਇਹਨਾਂ ਕਾਰਜਾਂ ਨੂੰ ਦੇਖ ਕੇ ਕਪੂਰਥਲਾ ਭਾਸ਼ਾ ਵਿਭਾਗ ਦੇ ਵੱਲੋਂ ਸੁਖੀ ਬਾਠ ਜੀ ਨੂੰ ਕਪੂਰਥਲਾ ਭਾਸ਼ਾ ਵਿਭਾਗ ਦੇ ਵਿੱਚ ਬੁਲਾ ਕੇ ਉਹਨਾਂ ਦਾ ਮਾਨ ਸਨਮਾਨ ਕੀਤਾ ਗਿਆ। ਭਾਸ਼ਾ ਵਿਭਾਗ ਕਪੂਰਥਲਾ ਦੇ ਮੁਖੀ ਜਸਪ੍ਰੀਤ ਕੌਰ ਦੇ ਵੱਲੋਂ ਵਿਸ਼ੇਸ਼ ਤੌਰ ਤੇ ਸੁਖੀ ਬਾਠ ਦਾ ਸਵਾਗਤ ਕੀਤਾ ਗਿਆ।
ਸਰ, ਜਿਵੇਂ ਕਿ ਗੱਲ ਕੀਤੀ ਜਾਵੇ ਕਿ ਤੁਸੀਂ ਅੱਜ ਕਹਿ ਲਓ ਕਿ ਭਾਸ਼ਾ ਵਿਭਾਗ ਦੇ ਦਫ਼ਤਰ ਵਿੱਚ ਵੀ ਆਏ ਆ, ਤੇ ਇਸ ਤੋਂ ਇਲਾਵਾ ਕਹਿ ਲਓ ਕਿ ਪੂਰੇ ਵਰਲਡ ਲੈਵਲ 'ਤੇ ਮਤਲਬ ਕਿ ਜੋ ਤੁਸੀਂ ਤੁਹਾਡੇ ਵੱਲੋਂ ਪੰਜਾਬੀ ਭਾਸ਼ਾ, ਮਾਤਰ ਭਾਸ਼ਾ ਦੀ ਜਿਹੜੀ ਕਿ ਸੇਵਾ ਵੀ ਨਿਭਾਈ ਜਾ ਰਹੀ ਹੈ, ਉਸ ਸੰਬੰਧੀ ਤੁਹਾਡੇ ਵੱਲੋਂ ਕਹਿ ਲਓ ਕਿ ਆਉਣ ਵਾਲੇ ਜਿਹੜੀ ਕਿ ਪੀੜ੍ਹੀ ਨੂੰ ਕੀ ਮੈਸੇਜ ਕਨਵੇ ਕਰਨਾ ਚਾਹੁੰਦੇ?
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਮੈਨੂੰ ਬੜੀ ਖੁਸ਼ੀ ਆ ਕਿ ਅੱਜ ਮੈਂ ਭਾਸ਼ਾ ਵਿਭਾਗ ਕਪੂਰਥਲਾ ਵਿਖੇ ਆਇਆ ਹਾਂ। ਦਫ਼ਤਰ 'ਚ ਬੈਠੇ ਹਾਂ, ਗੱਲਾਂ ਬਾਤਾਂ ਹੋ ਰਹੀਆਂ ਨੇ ਕਿ ਮੇਰਾ ਆਪਣਾ ਇੱਕ ਮੰਨਣਾ ਹੈ ਕਿ ਇੱਕ ਵਧੀਆ ਸਮਾਜ ਸਿਰਜਣ ਲਈ, ਇੱਕ ਆਪਣੀ ਪਹਿਚਾਣ ਰੱਖਣ ਲਈ, ਅਸੀਂ ਕੌਣ ਆ, ਉਹਦੇ ਲਈ ਸਾਨੂੰ ਆਪਣੀ ਮਾਤ ਭਾਸ਼ਾ ਨੂੰ ਸਦਾ ਹੀ ਪ੍ਰਫੁੱਲਤ ਕਰਦੇ ਰਹਿਣਾ ਚਾਹੀਦਾ ਹੈ। ਸਾਡਾ ਪੰਜਾਬ ਭਵਨ ਸਰੀ ਕੈਨੇਡਾ ਦਾ ਮਨੋਰਥ ਜਿਹੜਾ ਹੈ, ਉਹ ਇਹੀ ਹੈ ਕਿ ਦੁਨੀਆ ਭਰ ਦੇ ਵਿੱਚ ਜਿੰਨੀਆਂ ਵੀ ਸਾਡੀਆਂ ਸਾਹਿਤਕ ਸਭਾਵਾਂ ਨੇ, ਸਾਡੇ ਸਾਹਿਤਕਾਰ ਨੇ, ਸਾਡੇ ਕੋਲ ਬਹੁਤ ਕੁਛ ਹੈ, ਪਰ ਸਾਨੂੰ ਮਾਰਕੀਟਿੰਗ ਕਰਨ ਦੇ ਵਿੱਚ, ਉਹਨੂੰ ਪ੍ਰਫੁੱਲਤ ਕਰਨ ਦੇ ਵਿੱਚ ਮੈਂ ਇੱਕ ਬਿਜ਼ਨਸਮੈਨ ਹੋਣ ਦੇ ਨਾਤੇ ਮੈਨੂੰ ਇੰਝ ਲੱਗਦਾ ਰਹਿੰਦਾ ਵੀ ਅਸੀਂ ਫੇਲ ਹੋਏ ਹਾਂ। ਸੋ ਉਹੀ ਅਸੀਂ ਕੋਸ਼ਿਸ਼ਾਂ ਕਰ ਰਹੇ ਹਾਂ ਆਲੇ ਦੁਆਲੇ ਜਾ ਕੇ ਸਾਹਿਤਕ ਸਭਾਵਾਂ ਦੇ ਵਿੱਚ, ਭਾਸ਼ਾ ਵਿਭਾਗ ਦੇ ਵਿੱਚ ਵੀ ਅੱਜ ਆ ਕੇ ਇਹੀ ਡਿਸਕਸ਼ਨ ਹੋਈ ਆ ਕਿ ਆਓ ਰਲ ਮਿਲ ਕੇ ਸਾਰੇ ਜਣੇ ਆਪਾਂ ਕਿਸੇ ਨਾ ਕਿਸੇ ਜ਼ਰੀਏ ਨਾਲ, ਕਿਸੇ ਨਾ ਕਿਸੇ ਨਵੀਂ ਅੱਜ ਦੇ ਯੁੱਗ ਦੀ ਜੋ ਹੈਗਾ ਆ, ਡਿਜੀਟਲ ਦਾ ਯੁੱਗ ਹੈਗਾ ਜਿਹੜਾ, ਟੈਕਨੋਲੋਜੀ ਬੜੀ ਹਾਈ ਆ ਅੱਜ ਕੱਲ੍ਹ, ਇਹਦਾ ਫਾਇਦਾ ਲੈਂਦੇ ਹੋਏ ਅਸੀਂ ਆਪਣੀ ਮਾਂ ਬੋਲੀ ਨੂੰ ਪ੍ਰਫੁੱਲਤ ਕਰੀਏ ਕਿਸੇ ਨਾ ਕਿਸੇ ਦੁਨੀਆ ਭਰ ਦੇ ਵਿੱਚ। ਕਿਉਂ ਅੱਜ ਦਾ ਜੋ ਸਿਸਟਮ ਹੈ, ਉਹ ਤੇ ਇੰਨਾ ਸੌਖਾ ਹੈ ਰਨ ਕਰਨਾ ਔਰ ਇੰਨਾ ਇਕਨੋਮਿਕਲੀ ਸਸਤਾ ਹੈ ਕਿ ਦੁਨੀਆ ਭਰ ਦੇ ਵਿੱਚ ਤੁਸੀਂ ਆਪਣੇ ਆਪ ਨੂੰ ਜੋੜ ਸਕਦੇ ਹੋ। ਸੋ ਇਹੋ ਜਿਹੀਆਂ ਚੀਜ਼ਾਂ ਨਾਲ ਮੇਰਾ ਆਪਣਾ ਮੰਨਣਾ ਹੈ ਕਿ ਆਉਣ ਵਾਲੇ ਟਾਈਮ ਦੇ ਵਿੱਚ ਅਸੀਂ ਜੇ ਸਾਰੇ ਕੋਸ਼ਿਸ਼ਾਂ ਕਰਾਂਗੇ, ਆਪਣੇ ਅਸੀਂ ਸਾਹਿਤ ਨੂੰ ਸੰਭਾਲਾਂਗੇ, ਆਪਣੇ ਸਾਹਿਤਕਾਰਾਂ ਨੂੰ ਬਣਦਾ ਸਨਮਾਨ ਦਿਆਂਗੇ ਤੇ ਨਾਲ ਦੀ ਨਾਲ ਅਸੀਂ ਆਪਣੇ ਸਾਹਿਤਕ ਭਾਈਚਾਰੇ ਦੇ ਵਿੱਚ ਹਾਂ ਪੱਖੀ ਸੋਚ ਨੂੰ ਹੁਲਾਰਾ ਦੇਣਾ, ਬਹੁਤ ਜ਼ਰੂਰੀ ਮੈਂ ਸਮਝਦਾ ਹੈਗਾ ਆ।
ਸਰ, ਜੇ ਆਪਾਂ ਗੱਲ ਕਰੀਏ ਕਿ ਜਿਵੇਂ ਕਿ ਅੱਜ ਦੀ ਜਿਹੜੀ ਕਿ ਯੂਥ ਜ਼ਿਆਦਾਤਰ ਬਾਹਰ ਮੂਵ ਕਰੀ ਜਾ ਰਹੀ ਹੈ, ਤਾਂ ਉਹਨੂੰ ਲੈ ਕੇ ਕਿਤੇ ਨਾ ਕਿਤੇ ਪੰਜਾਬ ਦੇ ਵਿੱਚ ਪੰਜਾਬੀ ਮਾਤਰ ਭਾਸ਼ਾ ਨੂੰ ਵੀ ਕਹਿ ਲਓ ਕਿ ਅਲੋਪ ਹੁੰਦੀ ਨਜ਼ਰ ਆਉਂਦੀ ਪਈ ਹੈ। ਇਹ ਸਾਰੀ ਚੀਜ਼ ਨੂੰ ਕਿੱਦਾਂ ਦੇਖਦੇ ਤੁਸੀਂ?
ਦੇਖੋ ਜੀ, ਜਿਹੜਾ ਯੰਗਸਟਰ ਦਾ, ਸਟੂਡੈਂਟਸ ਦਾ ਬਾਹਰ ਜਾਣਾ ਇੱਕ ਮੰਦਭਾਗੀ ਗੱਲ ਹੈ ਪੰਜਾਬ ਲਈ। ਹਾਂ, ਜਿਹੜੇ ਬੱਚੇ ਜਾ ਰਹੇ ਨੇ, ਉਹ ਆਪਣਾ ਵਧੀਆ ਜੀਵਨ ਬਣਾਉਣ ਜਾਂਦੇ ਨੇ ਔਰ ਬਣਾ ਰਹੇ ਨੇ। ਦੂਸਰੇ ਪਾਸੇ ਜੇ ਕਹੀਏ ਵੀ ਪੰਜਾਬ ਦੇ ਵਿੱਚੋਂ ਸਟੂਡੈਂਟਸ ਦੇ ਜਾਣ ਨਾਲ ਮਾਤ ਭਾਸ਼ਾ ਨੂੰ ਕੀ ਘਾਟਾ ਪਏਗਾ, ਜੇ ਤੁਸੀਂ ਕੈਨੇਡਾ ਦੇ ਵਿੱਚ ਆ ਕੇ ਦੂਸਰੀ ਅੱਖ ਨਾਲ ਦੇਖੋਗੇ ਤਾਂ ਮੈਨੂੰ ਨਹੀਂ ਲੱਗਦਾ ਵੀ ਉਹ ਬਾਹਰ ਬੱਚੇ ਜਾਣ ਨਾਲ ਮਾਤ ਭਾਸ਼ਾ ਨੂੰ ਇਹ ਕੋਈ ਘਾਟਾ ਪਏਗਾ, ਕਿ ਉੱਥੇ ਜਾ ਕੇ ਹੁਣ ਸਾਡੇ ਕੋਲ ਪੰਜਾਬ ਭਵਨ ਕੋਲ ਚਾਰ ਪੰਜ ਸੰਸਥਾਵਾਂ ਨੇ, ਜਿਹੜੇ ਇੱਥੋਂ ਸਟੂਡੈਂਟਸ ਗਏ ਨੇ, ਉਹਨੇ ਆਪਣੇ ਸਟੂਡੈਂਟਸ ਗਏ ਨੇ, ਉਹਨੇ ਆਪਣੀ ਸਭਾਵਾਂ ਬਣਾਈਆਂ ਨੇ, ਆਪਣੀ ਮਾਂ ਬੋਲੀ ਲਈ ਲਿਖਦੇ ਨੇ, ਆਪਣੇ ਲਈ ਕੁਝ ਲਿਖਦੇ ਨੇ। ਸੋ ਇੱਦਾਂ ਦਾ ਮਾਂ ਬੋਲੀ ਤੋਂ ਇਹ ਤਾਂ ਰਹਿਣੀ ਹੈ। ਸੋ ਬੇਸ਼ੱਕ ਉਹ ਇੱਥੇ ਸੀਗੇ, ਤੁਹਾਨੂੰ ਲੱਗਦਾ ਵੀ ਇੱਥੋਂ ਚਲੇ ਗਏ ਕਰਕੇ ਇੱਥੇ ਮਾਂ ਬੋਲੀ ਲਈ ਕੋਈ ਘਾਟਾ ਹੋਏਗਾ, ਪਰ ਇਹ ਨਹੀਂ ਭੁੱਲਣਾ ਵੀ ਕੈਨੇਡਾ ਜਾ ਕੇ ਵੀ ਉਹ ਮਾਂ ਬੋਲੀ ਲਈ ਬੜੇ ਚਿੰਤਾ ਵਿੱਚ ਨੇ, ਉਹ ਬੜਾ ਕੁਛ ਕਰ ਰਹੇ ਨੇ। ਸੋ ਹਾਂ, ਕੈਨੇਡਾ ਦੇ ਵਿੱਚੋਂ ਸਟੂਡੈਂਟ, ਪੰਜਾਬ ਦੇ ਵਿੱਚੋਂ ਸਟੂਡੈਂਟਸ ਦਾ ਜਾਣਾ, ਬਹੁਤ ਸਾਰੇ ਪੈਸੇ ਲੈ ਕੇ ਜਾਣਾ, ਇਹ ਮੇਰੇ ਪੰਜਾਬ ਲਈ ਬਹੁਤ ਵਧੀਆ ਗੱਲ ਨਹੀਂ। ਪਰ ਮੇਰਾ ਖਿਆਲ ਹੈ ਸਾਡੀਆਂ ਜਿਹੜੀਆਂ ਹਕੂਮਤਾਂ ਨੇ, ਸਾਡੀ ਗੌਰਮੈਂਟ ਨੇ, ਮੈਂ ਤਾਂ ਅਕਸਰ ਈਮੇਲਸ ਵਗੈਰਾ ਬੜੇ ਵੱਡੇ ਵੱਡੇ ਮੁੱਖ ਮੰਤਰੀਆਂ ਤਾਈਂ, ਮਿਨਿਸਟਰਾਂ ਤਾਈਂ ਭੇਜਦਾ ਰਹਿੰਦਾ ਕਿ ਪੰਜਾਬ ਨੂੰ ਜੇ ਬਚਾਉਣਾ ਤਾਂ ਬੱਚਿਆਂ ਨੂੰ ਰੋਕੋ ਇੱਥੇ। ਹਾਂ, ਬੜਾ ਸੁਖਾਲਾ ਜਿਹਾ ਤਰੀਕਾ ਹੈ, 5 ਕੁ ਲੱਖ ਜੋਬਾਂ 20-20 ਹਜ਼ਾਰ ਰੁਪਈਏ ਵਾਲੀਆਂ ਕੱਲ੍ਹ ਨੂੰ ਕੱਢ ਦੇਣ, ਅੱਧੇ ਬੱਚੇ ਬਾਹਰ ਜਾਣੋਂ ਰੁਕ ਜਾਣਗੇ। ਸੋ ਜੋਬਾਂ ਹੈ ਨਹੀਂ ਗੀਆਂ, ਬੱਚੇ ਕਰਨ ਵੀ ਕੀ, ਮਾਂ ਬਾਪ ਕੀ ਕਰਨ? ਇਹ ਇੱਕ I don't know, ਇਹਦਾ ਹੱਲ ਤੇ ਕੋਈ ਲੱਭੂਗਾ, ਲੱਭਣਾ ਪਏਗਾ ਵੀ, ਇਸ ਤਰ੍ਹਾਂ ਸਰਨਾ ਨਹੀਂ ਗਾ। I hope that will ਇੱਕ ਦਿਨ ਇਸ ਜਿੰਨੀ ਪ੍ਰੋਬਲਮ ਹੈ ਹੱਲ ਹੋ ਜਾਏਗੀ।
ਸਰ, ਜੇ ਆਪਾਂ ਗੱਲ ਕਰੀਏ ਮਾਤਰ ਭਾਸ਼ਾ ਨੂੰ ਲੈ ਕੇ ਪੰਜਾਬ ਸਰਕਾਰ ਤਾਂ ਜਿਹੜੇ ਉਪਰਾਲੇ ਕਰਦੀ ਹੈ, ਪਰ ਜੇ ਗੱਲ ਕੀਤੀ ਜਾਵੇ ਤੁਹਾਡੇ ਵੱਲੋਂ ਕਹਿ ਲਓ ਕਿ ਕੈਨੇਡਾ ਦੇ ਵਿੱਚ ਵੀ ਤਾਂ ਹੋਰ ਪੂਰੇ ਵਰਲਡ ਲੈਵਲ 'ਤੇ ਮਤਲਬ ਕਿ ਮਾਤਰ ਭਾਸ਼ਾ ਲਈ ਮਤਲਬ ਕਿ ਜਿਹੜੀ ਸੇਵਾ ਨਿਭਾਈ ਜਾ ਰਹੀ ਹੈ, ਉਹਨੂੰ ਲੈ ਕੇ ਵੀ।
ਹਾਂਜੀ, ਬਿਲਕੁਲ ਜੀ। ਜਿਹੜਾ ਸਾਨੂੰ ਇਹ ਗੱਲ ਨਹੀਂ ਭੁੱਲਣੀ ਚਾਹੀਦੀ ਵੀ ਅਸੀਂ ਕਿਤੇ ਵੀ ਰਹਿੰਦੇ ਹਾਂ, ਇੱਕ ਇਨਸਾਨੀਅਤ ਫਰਜ਼ ਹੁੰਦੇ ਨੇ ਜਿਹਨੂੰ ਆਪਾਂ ਐਥੀਕਲ ਡਿਊਟੀਜ਼ ਕਹਿੰਦੇ ਹਾਂ। ਉਹ ਐਥੀਕਲ ਡਿਊਟੀ ਦੇ ਅੰਡਰ ਬਿਲਕੁਲ ਆਉਂਦਾ ਜਿੱਥੇ ਅਸੀਂ ਆਪਣਾ ਪਰਿਵਾਰ ਪਾਲਦੇ ਹਾਂ, ਜਿੱਥੇ ਅਸੀਂ ਆਪਣੇ ਆਪ ਨੂੰ ਸਟੈਬਲਿਸ਼ ਕਰਦੇ ਹਾਂ, ਉੱਥੇ ਆਪਣੇ ਸਮਾਜ ਪ੍ਰਤੀ, ਜੇ ਸਮਾਜ 'ਚ ਅਸੀਂ ਜੰਮੇ ਹਾਂ, ਜੇ ਸਮਾਜ 'ਚ ਅਸੀਂ ਪਲੇ ਹਾਂ, ਜਵਾਨ ਹੋਏ ਹਾਂ, ਜੇ ਸਮਾਜ ਨੇ ਸਾਨੂੰ ਇੱਥੇ ਤਾਈਂ ਲੈ ਕੇ ਆਇਆ, ਉਹ ਸਮਾਜ ਪ੍ਰਤੀ ਵੀ ਸਾਡੇ ਬਹੁਤ ਸਾਰੇ ਫਰਜ਼ ਹੁੰਦੇ ਨੇ। ਸੋ ਉਹਨਾਂ ਦੇ ਵਿੱਚ ਬਹੁਤ ਸਾਰੀਆਂ ਸਾਹਿਤਕ ਸਭਾਵਾਂ ਨੇ, ਬਹੁਤ ਸਾਰੇ ਅਦਾਰੇ ਨੇ ਵਰਲਡ ਵਾਈਡ। ਮੈਂ ਦੁਨੀਆ ਭਰ 'ਤੇ ਘੁੰਮਦਾ, ਯੂਰਪ 'ਚ ਦੇਖ ਲਓ, ਆਸਟ੍ਰੇਲੀਆ 'ਚ ਦੇਖ ਲਓ, Canada, America 'ਚ ਦੇਖ ਲਓ, ਯੂਰਪ ਦੇ ਬਹੁਤ ਸਾਰੇ ਛੋਟੇ ਛੋਟੇ ਮੁਲਕ ਨੇ ਜਿਨ੍ਹਾਂ ਦੇ ਵਿੱਚ ਆਪੋ ਆਪਣੀ ਜਗ੍ਹਾ 'ਤੇ ਬਹੁਤ ਸਾਰੀਆਂ ਸੰਸਥਾਵਾਂ ਬਹੁਤ ਵਧੀਆ ਵਧੀਆ ਕੰਮ ਕਰ ਰਹੀਆਂ ਨੇ। ਸੋ ਇਹ ਸਾਡੀ ਐਥੀਕਲ ਡਿਊਟੀ ਹੈ ਅਤੇ ਸਾਨੂੰ ਕਰਦੇ ਰਹਿਣਾ ਚਾਹੀਦਾ।
ਸਰ, ਆਉਣ ਵਾਲੇ ਟਾਈਮ ਦੇ ਵਿੱਚ ਪੰਜਾਬ ਲਈ ਵੀ ਕੋਈ, ਪੰਜਾਬੀ ਲਈ ਕੋਈ ਪਲਾਨ ਕੋਈ ਉਲੀਕੇ ਗਏ ਤੁਹਾਡੇ ਵੱਲੋਂ?
ਹਾਂਜੀ ਜੀ, ਬਿਲਕੁਲ। ਮੈਂ ਵੈਸੇ ਚੰਗਾ ਕੁਐਸਚਨ ਹੋਇਆ, ਮੇਰੇ ਜ਼ਿਹਨ ਚੋਂ ਨਿਕਲ ਗਿਆ ਸੀਗਾ ਕਿ ਪੰਜਾਬ ਭਵਨ ਦਾ ਕੰਮ ਵਰਲਡ ਵਾਈਡ ਅਸੀਂ ਕਾਨਫਰੰਸ ਕਰਾਉਂਦੇ ਹਾਂ। ਪੰਜਾਬ ਭਵਨ ਖੁਦ ਇੱਕ ਵਰਲਡ ਵਾਈਡ, ਵਰਲਡ ਲੈਵਲ ਦੀ ਕਾਨਫਰੰਸ ਐਨੂਅਲੀ ਕਰਾਉਂਦਾ ਹੈ। ਇਹਦੇ ਨਾਲ ਸਾਨੂੰ ਇਸ ਸਾਲ ਦਾ ਜਿਹੜਾ 2023 ਦਾ ਜਿਹੜਾ ਏਜੰਡਾ ਹੈ, ਉਹਦੇ ਵਿੱਚ ਅਸੀਂ ਤਿੰਨ, ਪੰਜਾਬ ਭਵਨ ਕੈਨੇਡਾ ਨੇ ਆ ਕੇ ਪੰਜਾਬ ਦੇ ਵਿੱਚ ਵੱਡੇ ਲੈਵਲ ਦੇ ਤਿੰਨ ਸਮਾਗਮ ਕਰਨੇ ਨੇ, ਮਾਲਵੇ, ਮਾਝੇ, ਦੁਆਬੇ ਦੇ ਵਿੱਚ। ਜਿੱਥੇ ਅਸੀਂ ਜੇ ਮਾਲਵੇ 'ਚ ਅਸੀਂ ਕਰਾਂਗੇ ਤਾਂ ਮਾਲਵੇ ਦਾ ਸਾਰਾ ਸਾਹਿਤਕ ਭਾਈਚਾਰਾ, ਲੈਵਲ ਦੇ ਤਿੰਨ ਸਮਾਗਮ ਕਰਨੇ ਨੇ ਮਾਲਵੇ, ਮਾਝੇ, ਦੁਆਬੇ ਦੇ ਵਿੱਚ। ਜਿੱਥੇ ਅਸੀਂ ਜੇ ਮਾਲਵੇ 'ਚ ਅਸੀਂ ਕਰਾਂਗੇ ਤਾਂ ਮਾਲਵੇ ਦਾ ਸਾਰਾ ਸਾਹਿਤਕ ਭਾਈਚਾਰੇ ਨੂੰ ਲੈ ਕੇ ਅਸੀਂ ਤੁਰਾਂਗੇ। ਦੁਆਬੇ 'ਚ ਕਰਾਂਗੇ, ਇਸ ਤਰ੍ਹਾਂ ਹੀ ਉਹ ਹੋਏਗਾ। ਸੋ ਉਹ ਸਾਡੀ ਕੋਸ਼ਿਸ਼ ਹੋਏਗੀ। ਔਰ ਮੈਂ ਕਿ ਪੰਜਾਬ ਭਵਨ ਦੀ ਇੱਕ ਬੜੀ ਸਿੰਪਲ ਜਿਹੀ ਨੀਤੀ ਹੈ, ਕਿਸੇ ਨਾਲ ਕੋਈ ਦਰਾਂਡਾ ਨਹੀਂ, ਕੋਈ ਕੁਰਸੀ ਦਾ ਰੌਲਾ ਨਹੀਂ, ਕੋਈ ਪੈਸੇ ਦਾ ਰੌਲਾ ਨਹੀਂ ਗਾ। ਅਨਕੰਡੀਸ਼ਨਲ ਮੁਹੱਬਤ ਜਿਹਨੂੰ ਕਹਿੰਦੇ ਆ, ਸਾਡੇ ਕੋਲ ਉਹ ਹੈ। ਤੇ ਮੈਨੂੰ ਇਸ ਗੱਲ ਦੀ ਖੁਸ਼ੀ ਆ ਵੀ ਜਿਸ ਜਿਸ ਵੀ ਇਲਾਕੇ ਵਿੱਚ ਮੈਂ ਇੱਦਾਂ ਦਾ ਕੁਛ ਕਰਨ ਦੀ ਕੋਸ਼ਿਸ਼ ਕਰਦਾ, ਮੈਨੂੰ ਬਹੁਤ ਵੱਡਾ ਹੁਲਾਰਾ ਮਿਲਦਾ ਹੈ। ਸੋ ਇਹ ਤਿੰਨ ਵੱਡੇ ਸਮਾਗਮ ਜਿਹੜੇ 2023 ਦੇ ਵਿੱਚ ਵਰਲਡ ਲੈਵਲ ਦੇ ਜਿਹੜੇ ਹੋਣਗੇ, ਅਸੀਂ ਬਾਹਰੋਂ ਵੀ ਸਾਹਿਤਕਾਰਾਂ ਨੂੰ ਲੈ ਕੇ ਆਵਾਂਗੇ, ਇੱਥੇ ਦਾ ਸਾਹਿਤਕ ਭਾਈਚਾਰਾ ਵੀ ਇਕੱਠੇ ਕਰਾਂਗੇ। ਸਿਰਫ ਇਕੱਠੇ ਕਰਨ ਦਾ ਮਨੋਰਥ ਇਹ ਨਹੀਂ ਹੁੰਦਾ ਕਿ ਸਟੇਜ 'ਤੇ ਬੱਲੇ ਬੱਲੇ ਹੋ ਗਈ ਅਤੇ ਚਾਰ ਮੀਡੀਆ 'ਚ ਗੱਲ ਆ ਗਈ। ਉਹ ਜਿਹੜੀਆਂ ਗੱਲਾਂ ਕੀਤੀਆਂ ਜਾਂਦੀਆਂ ਨੇ, ਉਹਨੂੰ ਅਕਸਰ ਲਾਮਬੰਦ ਨਹੀਂ ਕੀਤਾ ਜਾਂਦਾ, ਉਹਨੂੰ ਲਾਗੂ ਨਹੀਂ ਕੀਤਾ ਜਾਂਦਾ ਬਾਅਦ ਦੇ ਵਿੱਚ। ਕਾਨਫਰੰਸ ਤਾਂ ਬਹੁਤ ਵੱਡੀਆਂ ਹੁੰਦੀਆਂ ਨੇ, ਤਾਂ ਮਗਰੋਂ 10 ਦਿਨਾਂ ਬਾਅਦ ਉਹਨਾਂ ਕੋਲ ਪੁੱਛੋ ਡਾਟਾ ਕਿੱਥੇ ਆ, ਉਹਦਾ ਡਾਟਾ ਕਿੱਥੇ ਆ, ਕੀ ਖੱਟਿਆ ਕਮਾਇਆ, ਉਹਨੂੰ ਪਬਲਿਸ਼ ਕੀਤਾ ਕੁਛ ਜਾਂ ਉਹਦੇ ਬਾਰੇ ਅਗਾਂਹ ਤੁਸੀਂ ਕੀ ਕਰ ਰਹੇ ਹੋ, ਬਸ ਗੱਲ ਉੱਥੇ ਹੀ ਮੁੱਕ ਜਾਂਦੀ ਹੈ। ਪੰਜਾਬ ਭਵਨ ਇੱਕ ਅਲੱਗ ਸੋਚ ਰੱਖਦਾ ਹੈ ਇਹਨਾਂ ਕੰਮਾਂ ਲਈ। ਸੋ ਜੋ ਅਸੀਂ ਪ੍ਰੋਡਿਊਸ ਕਰਦੇ ਹਾਂ, ਅਸੀਂ ਉਹਨੂੰ ਸਾਂਭ ਕੇ ਰੱਖਦੇ ਹਾਂ, ਉਹ ਆਉਣ ਵਾਲੇ ਬੱਚਿਆਂ ਤੱਕ ਪਹੁੰਚਾਉਣ ਦੀ ਉਹਨੂੰ ਕੋਸ਼ਿਸ਼ ਕਰਦੇ ਹਾਂ। ਸੋ ਇਹ ਤਿੰਨ ਸਮਾਗਮ ਜਿਹੜੇ ਪੰਜਾਬ ਦੇ ਵਿੱਚ ਹੋਣਗੇ, ਇੰਗਲੈਂਡ ਦੇ ਵਿੱਚ ਮਾਰਚ ਵਿੱਚ ਹੈਗਾ ਅਤੇ ਯੁਗੰਡਾ, ਕੀਨੀਆ ਦੇ ਵਿੱਚ ਅਤੇ ਤੰਜ਼ਾਨੀਆ ਦੇ ਵਿੱਚ ਪੰਜਾਬ ਭਵਨ ਨੇ ਆਲਰੇਡੀ ਜਿਹੜੀਆਂ ਡੇਟਸ ਲੈ ਲਈਆਂ ਨੇ, ਉਹ ਵੀ ਸਮਾਗਮ ਹੁੰਦੇ ਰਹਿਣਗੇ। ਅਤੇ ਅਗਸਤ ਦੀ 28 ਤਰੀਕ ਨੂੰ 2023 ਦੇ ਵਿੱਚ ਪੰਜਾਬ ਭਵਨ ਦੀ 3 ਰੋਜ਼ਾ ਕਾਨਫਰੰਸ ਸਰੀ ਵਿੱਚ ਪੰਜਾਬ ਭਵਨ ਕੈਨੇਡਾ ਵਿੱਚ ਹੋਏਗੀ। ਅੱਜ ਤੋਂ ਹੀ ਸਾਰਿਆਂ ਨੂੰ ਨਿੰਦਾ ਉਹਦੇ ਬਾਰੇ ਵੀ ਜੀ।
ਸਰ, ਜੇ ਗੱਲ ਕੀਤੀ ਜਾਵੇ ਜਿੱਥੇ ਕਿ ਤੁਸੀਂ ਮਾਤਰ ਭਾਸ਼ਾ ਦੀ ਕਿ ਇੰਨੀ ਕੁ ਸੇਵਾ ਨਿਭਾ ਰਹੇ ਹੈ, ਤਾਂ ਉੱਥੇ ਜਿਹੜੇ ਕਿ ਪੰਜਾਬ ਦੇ ਸਾਹਿਤਕਾਰਾਂ ਨੂੰ ਵੀ ਕੋਈ ਮੈਸੇਜ ਕਨਵੇ ਕਰਨਾ ਚਾਹੋਗੇ ਤੁਸੀਂ?
ਹਾਂ, ਬਿਲਕੁਲ ਜੀ। ਮੈਂ ਵੈਸੇ ਅਕਸਰ ਕਦੀ ਵੀ ਕਾਨਫਰੰਸ 'ਤੇ, ਕਦੀ ਕਿਸੇ ਸਮਾਗਮ 'ਤੇ ਕੁਛ ਬੋਲਣਾ ਹੋਵੇ ਤਾਂ ਇੱਕ ਦੋ ਲਾਈਨਾਂ ਤਾਂ ਮੇਰੀਆਂ ਬੜੀਆਂ ਫੇਵਰੇਟ ਨੇ, ਮੈਂ ਸਦਾ ਹੀ ਕਹਿੰਦਾ ਹੈ। ਪਹਿਲੀ ਤਾਂ ਗੱਲ ਇਹ ਆ ਕਿ ਅਸੀਂ ਆਪਣੇ ਸਾਹਿਤਕਾਰਾਂ ਨੂੰ ਬੜਾ ਮੁਹੱਬਤ ਕਰਦੇ ਹਾਂ, ਬਹੁਤ ਇੱਜ਼ਤ ਕਰਦੇ ਹਾਂ। ਸਾਡਾ ਇਹ ਵੀ ਮੰਨਣਾ ਹੈ ਕਿ ਸਾਹਿਤਕ ਭਾਈਚਾਰਾ ਹੀ ਇੱਕ ਐਸਾ ਭਾਈਚਾਰਾ ਜੋ ਬਦਲਾਅ ਲਿਆ ਸਕਦਾ ਹੈ। ਬਹੁਤ ਵੱਡਾ ਸਾਹਿਤ ਹੈ ਸਾਡੇ ਕੋਲ, ਬਹੁਤ ਵਧੀਆ ਸਾਹਿਤਕਾਰ ਨੇ ਸਾਡੇ ਕੋਲ। ਅਸੀਂ ਉਹਨੂੰ ਪ੍ਰਫੁੱਲਤ ਕਰਨ ਦੀ ਵੀ ਪੂਰੀ ਕੋਸ਼ਿਸ਼ ਕਰ ਰਹੇ ਹਾਂ ਅਤੇ ਨਾਲ ਦੀ ਨਾਲ ਜਿੱਥੇ ਸਾਡੀ ਰਿਸਪੋਂਸੀਬਿਲਟੀ ਬਣਦੀ ਆ ਕਿ ਅਸੀਂ ਆਪਣੇ ਸਾਹਿਤਕਾਰਾਂ ਨੂੰ ਬਣਦਾ ਥਾਂ ਸਥਾਨ ਦੇ ਸਕੀਏ, ਉਹਨਾਂ ਦੀ ਬਾਂਹ ਫੜ ਸਕੀਏ, ਉਹਨਾਂ ਨੂੰ ਜਗ੍ਹਾ ਦੇ ਸਕੀਏ, ਉਹਨਾਂ ਨੂੰ ਆਦਰ ਮਾਣ ਦੇ ਸਕੀਏ, ਉੱਥੇ ਉੱਥੇ ਸਾਹਿਤਕਾਰਾਂ ਦਾ ਵੀ ਬਹੁਤ ਵੱਡਾ ਫਰਜ਼ ਬਣਦਾ ਹੈ ਕਿ ਉਹ ਵੀ ਆਪਸ ਵਿੱਚ ਰਲ ਮਿਲ ਕੇ ਬਿਨਾਂ ਕਿਸੇ ਈਰਖਾ ਤੋਂ, ਬਿਨਾਂ ਕਿਸੇ ਜੈਲਸ ਤੋਂ, ਬਿਨਾਂ ਕਿਸੇ ਹੋਰ ਗੱਲਾਂ ਤੋਂ ਲੈ ਕੇ ਖਾਸ ਕਰ ਨਵੇਂ ਸਾਹਿਤਕਾਰਾਂ ਨੂੰ ਪ੍ਰਫੁੱਲਤ ਕਰਨ ਦੇ ਵਿੱਚ ਜਿਹੜੇ ਸਾਡੇ ਸੀਨੀਅਰ ਸਾਹਿਤਕਾਰ ਨੇ, ਉਹ ਬਹੁਤ ਵੱਡਾ ਯੋਗਦਾਨ ਪਾ ਸਕਦੇ ਨੇ। ਜਾਂ ਆਪਸ ਵਿੱਚ ਜਿਹੜੀ ਈਰਖਾ ਹੈ ਜਾਂ ਨੁਕਤਾਚੀਨੀ ਕਰਨ ਵਾਲੀ ਗੱਲ ਹੈਗੀ ਆ, ਉਹ ਤੋਂ ਗੁਰੇਜ਼ ਕਰਨ। ਮੈਂ ਅਕਸਰ ਹੀ ਨਮਰਤਾ ਸਹਿਤ ਬੇਨਤੀ ਕਰਦਾ ਹੁੰਦਾ, because we love you all. ਜੇ ਅਸੀਂ ਆਪਸ ਵਿੱਚ ਕਮਿਊਨੀਕੇਸ਼ਨ ਨਹੀਂ ਕਰਾਂਗੇ, ਇੱਕ ਦੂਜੇ ਦੀਆਂ ਉਣਤਾਈਆਂ ਨਹੀਂ ਸਾਂਝੀਆਂ ਅਸੀਂ ਕਰਾਂਗੇ, ਤੇ ਅਸੀਂ ਕਿਸ ਤਰ੍ਹਾਂ ਕਾਮਯਾਬ ਹੋਵਾਂਗੇ? ਸਾਡੇ 'ਚ ਕਿਹੜੀ ਉਣਤਾਈ ਹੈ, ਹੱਸ ਕੇ ਸਾਨੂੰ ਦੱਸੋ, ਅਸੀਂ ਮੰਨਣ ਨੂੰ ਸਦਾ ਤਿਆਰ ਹਾਂ। ਤੇ ਜਿੱਥੇ ਸਾਡੇ ਸਾਹਿਤਕ ਭਾਈਚਾਰੇ ਦੀ ਗੱਲ ਆ, ਮੈਂ ਉਹਨਾਂ ਨੂੰ ਵੀ ਇਹ ਬੇਨਤੀ ਕਰਦਾ ਕਿ ਆਓ ਆਪਾਂ ਰਲ ਮਿਲ ਕੇ ਇੱਕ ਹਾਂ ਪੱਖੀ ਸਮਾਜ ਸਿਰਜੀਏ। ਹਾਂ ਪੱਖੀ ਸਮਾਜ ਹੀ ਇੱਕ ਵਧੀਆ ਜ਼ਿੰਦਗੀ ਸਾਨੂੰ ਦੇ ਸਕਦਾ ਹੈ। Thank you very much.
Sir, ਜੇ ਆਪਾਂ ਗੱਲ ਕਰੀਏ ਤਾਂ ਸੂਬਾ ਸਰਕਾਰਾਂ ਦੀ ਇੱਥੇ ਤੁਸੀਂ ਭੂਮਿਕਾ ਕਿੱਦਾਂ ਦੇਖਦੇ ਹੋ?
ਦੇਖੋ ਜੀ, ਜਿਹੜੀ ਸੂਬਾ ਸਰਕਾਰਾਂ ਹੁੰਦੀਆਂ, ਸਰਕਾਰਾਂ ਹਕੂਮਤਾਂ ਉਹਨੇ ਆਪਣੇ ਕੰਮ ਕਰਨੇ ਹੁੰਦੇ, ਬੜੇ ਵਧੀਆ ਕਰ ਰਹੇ ਨੇ। ਮੈਂ ਬਹੁਤਾ ਸਰਕਾਰਾਂ ਵੱਲ ਘੱਟ ਖਿਆਲ ਰੱਖਦਾ ਵੀ ਉਹ ਕੀ ਕਰ ਰਹੀਆਂ ਨੇ, ਕਿਉਂ ਅਸੀਂ ਆਪਣਾ ਫਰਜ਼ ਪਹਿਲਾਂ ਨਿਭਾ ਲਈਏ। ਸਰਕਾਰਾਂ ਦੇ ਚਲੋ ਆਪਣਾ ਵੀ ਨਿਭਾ ਰਹੀਆਂ ਹੋਣਗੀਆਂ। ਜਿਸ ਤਰ੍ਹਾਂ ਜਿਹਨੂੰ ਭਾਸ਼ਾ ਵਿਭਾਗ ਹੈ, ਇੱਕ ਬਹੁਤ ਵਧੀਆ ਵਿਭਾਗ ਹੈ। ਮੈਨੂੰ ਅਕਸਰ ਹੀ ਖਬਰਾਂ ਮਿਲਦੀਆਂ ਰਹਿੰਦੀਆਂ, ਸਾਰੇ ਤਰ੍ਹਾਂ ਦੀ ਮੈਂ ਨੌਲੇਜ ਰੱਖਦਾ। ਇੱਦਾਂ ਦੇ ਇਹ ਇੱਦੂੰ ਵੱਡਾ ਵਿਭਾਗ ਕੀ ਹੋ ਸਕਦਾ ਹੈ? ਹਾਂ, ਇਹਨੂੰ ਪ੍ਰੋਪਰਲੀ ਚਲਾਉਣ ਲਈ ਇਹਦੀ ਫੰਡਿੰਗ ਦੇ ਵਿੱਚ, ਇਹਦੇ ਜਿਹੜਾ ਪਲਾਨ ਨੇ, ਇਹਨਾਂ ਦੇ ਗੋਲ ਜਿਹੜੇ ਨੇ, ਉਹਨੂੰ ਸੈੱਟ ਕਰਨ ਦੇ ਵਿੱਚ ਸਾਡੀ ਜਿਹੜੀ ਆ ਸੂਬਾ ਸਰਕਾਰ, ਉਹਨੂੰ ਵੱਧ ਤੋਂ ਵੱਧ ਸਾਨੂੰ ਮਦਦ ਕਰਨੀ ਚਾਹੀਦੀ ਹੈ ਤਾਂ ਕਿ ਆਪਣੀ ਮਾਂ ਬੋਲੀ ਲਈ ਸਾਰੇ ਰਲ ਮਿਲ ਕੇ ਵਧੀਆ ਯੋਗਦਾਨ ਪਾ ਸਕੀਏ।
Live Tej Channel ਦੇ ਲਈ ਕਪੂਰਥਲਾ ਤੋਂ ਨਰੇਸ਼ ਖੋਸਲਾ ਦੀ ਵਿਸ਼ੇਸ਼ ਰਿਪੋਰਟ।